ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲੀ ਲਿਖਤ ਆਈ ਹੈ ਪਾਲ ਸਿੰਘ ਜੀ ਦੀ ਨਿਊਯਾਰਕ ਤੋਂ। ਇਹ ਲਿਖਦੇ ਹਨ, ਸਤਿਕਾਰਯੋਗ ਡਾਕਟਰ ਸਾਹਿਬ ਅਤੇ ਹੋਸਟ ਨੀਲਮ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਮੇਰੀ ਚਿੰਤਾ ਅਕਾਲੀ ਦਲ ਬਾਦਲ ਅਤੇ ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਹੈ। ਬਾਦਲ ਕੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਤੇ ਨਿੱਜੀ ਅਤੇ ਗੈਰ ਇਖਲਾਕੀ ਹਮਲੇ ਕਰ ਰਹੇ ਹਨ। ਇਸ ਪ੍ਰੋਕਸੀ ਵਾਰ ਦੀ ਸਥਿਤੀ ਵਿੱਚ ਪੰਥਕ ਗਰੁੱਪ ਆਪਣਾ ਆਧਾਰ ਗੁਆ ਰਹੇ ਹਨ। ਆਮ ਆਦਮੀ ਪਾਰਟੀ ਦੀਆਂ ਬਾਹਰਲੇ ਮੁਲਕਾਂ ਦੀਆਂ ਗਤੀਵਿਧੀਆਂ ਨੇ ਪੰਥਕ ਗਰੁੱਪਾਂ ਲਈ ਕੁਝ ਸੀਰੀਅਸ ਮਸਲੇ ਖੜੇ ਕੀਤੇ ਹਨ। ਮੇਰੀ ਸਮਝ ਮੁਤਾਬਕ ਭਾਰਤੀ ਮੀਡੀਆ ਨੇ ਪੰਥਕ ਗਰੁੱਪਾਂ ਤੇ ਰੈਡੀਕਲ ਸਿੱਖਸ ਦਾ ਲੇਬਲ ਲਗਾ ਦਿੱਤਾ ਹੈ। ਇਸ ਨਾਲ ਆਮ ਆਦਮੀ ਪਾਰਟੀ ਵੱਲੋਂ ਇੱਥੇ ਆਉਂਦੇ ਲੀਡਰਾਂ ਨਾਲ ਸਿੱਖ ਡਾਇਸਪੋਰਾ ਵੱਲੋਂ ਚੁੱਕੇ ਜਾ ਰਹੇ ਮਸਲਿਆਂ ਦੇ ਨਾਲ ਸਿਆਸੀ ਲਾਹਾ ਲੈਣ ਲਈ ਹਿੰਦੂ ਵੋਟਰਾਂ ਦੀ ਵਾਹ ਵਾਹੀ ਖੱਟੀ ਜਾ ਸਕਦੀ ਹੈ। ਇਹ ਉੱਨੀ ਸੌ ਚੁਰਾਸੀ ਕਤਲੇਆਮ ਦੀਆਂ ਕਹਾਣੀਆਂ ਸਾਂਝੀਆਂ ਕਰਕੇ ਹਰ ਥਾਂ ਤੋਂ ਹਮਦਰਦੀ ਬਟੋਰ ਰਹੇ ਹਨ। ਭਾਵੇਂ ਇਹ ਕੋਈ ਗਾਇਕ ਹੋਵੇ, ਲੀਡਰ ਹੋਵੇ, ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਇਹਨਾਂ ਅਖੌਤੀ ਕੌਮ ਪ੍ਰਸਤਾਂ ਲਈ ਇਹ ਇੱਕ ਸਮਾਜਿਕ ਐਕਟੀਵਿਟੀ ਬਣ ਗਈ ਹੈ। ਪਰ ਇਹਨਾਂ ਅਖੌਤੀ ਕੌਮਪ੍ਰਸਤਾਂ ਦੀਆਂ ਕਾਰਵਾਈਆਂ ਭਾਰਤੀ ਪਿੱਠੂਆਂ ਦੀ ਸੱਚਾਈ ਸਾਹਮਣੇ ਲਿਆਉਣ ਵਿੱਚ ਮਦਦ ਕਰਦੇ ਹਨ। ਪੰਜਾਬ ਵਿੱਚ ਬਾਦਲ ਕੇ ਆਪ ਨਾਲ ਭੱਦੀ ਸਿਆਸੀ ਖੇਡ ਰਹੇ ਹਨ ਅਤੇ ਇਲਜ਼ਾਮ ਪੰਥਕ ਗਰੁੱਪਾਂ ਤੇ ਲਗਾ ਰਹੇ ਹਨ। ਹੁਣ ਜੇ ਹਰਿਆਣਾ ਦੀਆਂ ਹਾਲ ਹੀ ਵਿੱਚ ਹੋਈਆਂ ਲੁੱਟ ਖਸੁੱਟ ਅਤੇ ਦੰਗੇ ਦੀਆਂ ਘਟਨਾਵਾਂ ਦੀ ਗੱਲ ਕਰੀਏ ਤਾਂ ਇਹ ਗੱਲ ਸਾਫ਼ ਹੈ ਕਿ ਇਸ ਨਾਲ ਬਾਦਲਾਂ ਜਾਂ ਫਿਰ ਭਾਜਪਾ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਕੀ ਹੋ ਰਿਹਾ ਹੈ। ਪਰ ਸਾਨੂੰ ਹਰਿਆਣਾ ਮਾਮਲੇ 'ਚ ਆਮ ਆਦਮੀ ਪਾਰਟੀ ਦੀ ਚੁੱਪੀ ਕਿਉਂ ਨਹੀਂ ਦਿਸਦੀ? ਪੰਜਾਬ ਦੇ ਲੋਕ ਇੰਨੇ ਬੇਵਕੂਫ ਕਿਉਂ ਹਨ ਕਿ ਉਹਨਾਂ ਨੂੰ ਆਪ ਦੀ ਹਰਿਆਣਾ ਅਤੇ ਪਾਣੀਆਂ ਦੇ ਮਸਲੇ ਤੇ ਚੁੱਪੀ ਚੁੱਭਦੀ ਨਹੀਂ? ਇੱਕ ਆਮ ਸਿੱਖ ਚਿੰਤਕ ਨੂੰ ਕੀ ਕਰਨਾ ਚਾਹੀਦਾ ਹੈ? ਖਾਸ ਗੱਲ ਇਹ ਹੈ ਕਿ ਸਿੱਖ ਹਮੇਸ਼ਾ ਇੱਕ ਚੰਗੇ, ਸਿਆਣੇ ਅਤੇ ਹੁਸ਼ਿਆਰ ਦਿਮਾਗ ਦੀ ਵਿਰੋਧਤਾ ਕਿਉਂ ਕਰਦੇ ਹਨ? ਪਹਿਲਾਂ ਸਰਦਾਰ ਕਪੂਰ ਸਿੰਘ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸਿੱਖਾਂ ਨੂੰ ਗੁਲਾਮੀਅਤ ਦਾ ਅਹਿਸਾਸ ਕਰਵਾਇਆ, ਫਿਰ ਸੰਤ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲੇ, ਹੁਣ ਤੁਸੀਂ। ਇਹ ਸਿੱਖਾਂ ਲਈ ਤਰਾਸਦੀ ਦੀ ਗੱਲ ਹੈ। ਮੈਂ ਸਿੱਖਾਂ ਦੀ ਆਵਾਜ਼ ਬਣਨ ਲਈ ਟੀਵੀ ਚੁਰਾਸੀ ਦਾ ਧੰਨਵਾਦ ਕਰਦਾ ਹਾਂ। ਸਿੱਖਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਆਪਣੇ ਰਖਵਾਲੇ ਟੀਵੀ ਚੁਰਾਸੀ ਦੀ ਮਦਦ ਨਾ ਕਰਕੇ ਕਿੰਨਾ ਵੱਡਾ ਗੁਨਾਹ ਕਰ ਰਹੇ ਹਨ। ਤੁਹਾਨੂੰ ਤੇ ਤੁਹਾਡੀ ਟੀਮ ਨੂੰ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। khalistan ਜ਼ਿੰਦਾਬਾਦ। We will it, we win it. ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਪੌਲ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ ਉਹਨਾਂ ਨੇ ਉਸ ਇਸ਼ੂ ਤੇ ਲਿਖਿਆ ਜਿਸ ਨੂੰ ਅਸੀਂ ਅੱਜ ਓਪਨਿੰਗ ਦੇ ਵਿੱਚ ਡਿਸਕਸ ਕੀਤਾ, ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ।
ਜੀ।
ਜਿਹੜਾ ਨੁਕਤਾ ਮੈਂ ਮੈਂਸ਼ਨ ਨਹੀਂ ਕੀਤਾ, ਇਹਨਾਂ ਨੇ ਲਿਖਤ 'ਚ ਮੈਂਸ਼ਨ ਕੀਤਾ ਹੈ ਕਿ ਹਰਿਆਣਾ ਜਿੱਥੋਂ ਕਿ ਕੇਜਰੀਵਾਲ ਆਉਂਦਾ, ਯਾਨੀ ਉਸ ਦੀ ਸਟੇਟ ਹੈ, ਜਿੰਨਾ ਕੁਝ ਹਰਿਆਣੇ 'ਚ ਹੋਇਆ, ਜਿਸ ਲੈਵਲ ਦੀ ਗੁੰਡਾਗਰਦੀ ਔਰ ਹਾਈਵੇ ਦਿੱਲੀ ਨੂੰ ਹੀ ਸੀ ਜਾਂਦਾ, ਜਿੱਥੇ ਸੈਂਕੜਿਆਂ ਔਰਤਾਂ ਦਾ ਰੇਪ ਹੋਇਆ, ਔਰ ਈਵਨ ਦਿੱਲੀ ਦੇ ਵਿੱਚ ਪਾਣੀ ਦੀ ਸਪਲਾਈ ਦੋ ਤਿੰਨ ਦਿਨ ਬੰਦ ਰਹੀ ਦੀ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਗਈ, ਲੇਕਿਨ ਹਰ ਨਿੱਕੀ ਚੀਜ਼ ਦੇ ਉੱਤੇ ਪੂਰਾ ਖੌਰੂ ਪਾਉਣ ਵਾਲਾ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਹਰਿਆਣੇ ਬਾਰੇ ਇੱਕ ਅੱਧਾ ਬਿਆਨ ਦੇ ਕੇ ਚੁੱਪ ਕਰ ਗਈ।
ਜੀ।
ਕਿਉਂ?
ਔਰ ਜਿਹੜੇ ਹੁਣ ਐਵੀਡੈਂਸ ਸਾਹਮਣੇ ਆ ਰਹੇ ਨੇ, ਜਿਵੇਂ ਅਸੀਂ ਪਹਿਲਾਂ ਕਿਹਾ ਵੀ ਆਰਐਸਐਸ ਨਾਲ ਕਿਸੇ ਲੈਵਲ ਤੇ ਅੰਡਰਸਟੈਂਡਿੰਗ ਹੈ, ਜੇ ਇਹ ਕੰਮ ਹੀ ਆਰਐਸਐਸ ਨੇ ਕਰਵਾਇਆ। ਹਾਲਾਂਕਿ ਮੈਂ ਪਿਛਲੀਆਂ ਡਿਸਕਸ਼ਨਸ ਦੇ ਵਿੱਚ ਹਰਿਆਣੇ ਦੇ ਵਿੱਚ ਜਾਟਾਂ ਦੀ ਆਬਾਦੀ ਚਾਲੀ ਪਰਸੈਂਟ ਮੈਂ ਕਿਹਾ ਸੀ, ਲੇਕਿਨ ਮੈਂ ਜਿਹੜੇ ਹੋਰ ਸੋਰਸ ਦੇਖੇ ਨੇ ਔਰ ਸ਼ਾਇਦ ਉਹ ਜ਼ਿਆਦਾ ਸੈਂਸਸ ਬੇਸਡ ਹੋਣ, ਉਹ ਤੀਹ ਪਰਸੈਂਟ ਪੋਪੂਲੇਸ਼ਨ ਕਹਿੰਦੇ ਨੇ।
ਜੀ,
ਚਲੋ ਜੇ ਤੁਸੀਂ ਤੀਹ ਦੀ ਬਜਾਏ ਪੈਂਤੀ ਵੀ ਮੰਨ ਲਓ ਤੇ ਫਿਰ ਵੀ ਪੈਂਹਠ ਪਰਸੈਂਟ ਪੋਪੂਲੇਸ਼ਨ ਨੂੰ ਬੀਜੇਪੀ ਉੱਥੇ ਪਾਵਰ 'ਚ ਤਾਂ ਹੀ ਰਹਿ ਸਕਦੀ ਹੈ ਜੇ ਉਹਨੂੰ ਜਿਹੜਾ ਬਾਕੀਆਂ ਦੀ ਹਮਾਇਤ ਹੋਏ ਔਰ ਉਹਨਾਂ ਦੇ ਸਿਰ ਦੇ ਉੱਤੇ ਹੀ ਖੱਟੜ ਬਣਿਆ।
ਜੀ।
ਲੇਕਿਨ ਮੈਨੂੰ ਲੱਗਦਾ ਹੈ ਵੀ ਇਹ ਹੀ ਅੰਡਰਸਟੈਂਡਿੰਗ ਦਾ ਹੀ ਕਾਰਨ ਹੈ ਕਿ ਕੇਜਰੀਵਾਲ ਨੇ ਆਪਣਾ ਜਿਹੜਾ ਉਸ ਮਾਮਲੇ ਦੇ ਵਿੱਚ ਵੀ ਹਰਿਆਣੇ ਨੂੰ ਕੋਈ ਤੂਲ ਨਹੀਂ ਦਿੱਤੀ। ਨਹੀਂ ਤਾਂ ਜਿਸ ਲੈਵਲ ਨਵੰਬਰ ਚੁਰਾਸੀ ਨੂੰ ਤਾਂ ਬੱਤੀ ਸਾਲ ਹੋ ਗਏ ਕਾਂਗਰਸ ਦੇ ਥੱਲੇ ਹੋਇਆ, ਆ ਜੋ ਸਾਹਮਣੇ ਹੋਇਆ ਇਸ ਬਾਰੇ ਇਹਨਾਂ ਦੀ ਜ਼ਬਾਨ ਕਿਉਂ ਨਹੀਂ ਖੁੱਲਦੀ ਹੈ ਜਾਂ ਕਿਉਂ ਨਹੀਂ ਇਹਨਾਂ ਚੋਂ ਕਿਸੇ ਨੇ ਐਡਮਿਟ ਕੀਤਾ ਵੀ ਕੀ ਔਰਤਾਂ ਨੂੰ ਉੱਥੇ ਵੀ ਟੋਟਲ ਡਿਨਾਇਲ ਮੋਡ 'ਚ ਰਹੇ ਨੇ।
ਜੀ।
ਔਰ ਉਹਨਾਂ ਨੇ ਬਿਲਕੁਲ ਠੀਕ ਕਿਹਾ ਵੀ ਇਹ ਆਮ ਆਦਮੀ ਪਾਰਟੀ ਤੇ ਬਾਦਲ ਜਿਸ ਕਿਸਮ ਦੀ ਗੰਦੀ ਸਿਆਸਤ ਖੇਡ ਰਹੇ ਨੇ, ਪੰਥਕ ਗਰੁੱਪਾਂ ਤੇ ਰੈਡੀਕਲ ਸਿੱਖਸ ਦਾ ਇਲਜ਼ਾਮ, ਔਰ ਐਚ ਐਸ ਫੁਲਕਾ ਨੇ ਵੀ ਇਹੀ ਕਿਹਾ ਕਿ ਜੀ I have been corner cornered by the radicals, ਨਹੀਂ ਕਿ ਵੀ ਮੈਨੂੰ ਖੂੰਜੇ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਜਿਹੜੀ ਹੈ ਹਿੰਦੂ ਵਾਓ ਵਾਈ ਦੀ ਗੱਲ, ਜਿਵੇਂ ਮੈਂ ਕਿਹਾ ਵੀ ਕੇਜਰੀਵਾਲ ਨੇ ਕਿਹਾ ਜੀ ਬਹੁਤ ਸਾਰੇ ਹਿੰਦੂ ਮਾਰੇ ਗਏ, ਸਿੱਖ ਵੀ ਮਾਰੇ ਗਏ। ਹੁਣ ਗੱਲ ਤਾਂ ਸਟੇਟ ਟੈਰਰ ਦੀ ਹੈ, ਸਿੱਖ ਕਿਨੇ ਮਾਰੇ?
ਜੀ।
ਸਟੇਟ ਨੇ। ਹਿੰਦੂ ਕਿਨੇ ਮਾਰੇ? ਏਜੰਸੀਆਂ ਨੇ। ਪਰ ਜੇ ਹੁਣ ਤੁਸੀਂ ਇਹ ਕਹਿਣਾ ਚਾਹੋਗੇ ਜੀ ਪੰਜਾਬ ਦੇ ਵਿੱਚ ਤਾਂ ਇਹ ਕੋਈ ਸਿਵਲ ਵਾਰ ਸੀ, ਤੇ ਇਹਦਾ ਮਤਲਬ ਹੈ ਵੀ ਤੁਸੀਂ ਹਿੰਦੂਆਂ ਨੂੰ ਵੀ ਖੁਸ਼ ਕਰ ਰਹੇ ਹੋ ਇਹ ਕਹਿ ਕੇ ਕਿ ਜੀ ਅਸੀਂ ਮਤ ਸਮਝੋ ਵੀ ਅਸੀਂ ਕੋਈ ਹਾਂ ਨਵੰਬਰ ਚੁਰਾਸੀ ਦੀਆਂ ਕਹਾਣੀਆਂ ਸੁਣਾਈ ਜਾਓ। ਉਹ ਬਿਲਕੁਲ ਇਹਨਾਂ ਨੇ ਠੀਕ ਕਿਹਾ ਕਿ ਵੀ ਇਹ ਇੱਕ ਸਮਾਜਿਕ ਐਕਟੀਵਿਟੀ ਬਣ ਗਈ ਹੈ, ਉਹਦੇ ਚੋਂ ਪੋਲੀਟੀਕਲ ਨਵੰਬਰ ਚੁਰਾਸੀ ਸੁਣਾ ਕੇ ਪੋਲੀਟੀਕਲ ਕੀ ਨਿਕਲਦਾ, khalistan ਦੀ ਗੱਲ ਨਹੀਂ ਕਿ ਭਾਈ ਸਾਡਾ ਕੋਈ ਚਾਰਾ ਨਹੀਂ ਹੈ।
ਜੀ,
ਸੋ ਬਾਕੀ ਉਹਨਾਂ ਨੇ ਇਹ ਪੁੱਛਿਆ ਵੀ ਸਿੱਖ ਚਿੰਤਕ ਨੂੰ ਕੀ ਕਰਨਾ ਚਾਹੀਦਾ ਕਿਸੇ ਨੂੰ ਵੀ, ਔਰ ਮੈਨੂੰ ਜਿਵੇਂ ਕਹਿੰਦੇ ਨੇ ਅੰਗਰੇਜ਼ੀ 'ਚ ਕਿ I am humbled ਕਿ ਉਹਨਾਂ ਨੇ ਸਾਡਾ ਮੁਕਾਬਲਾ ਸੰਤ ਭਿੰਡਰਾਂ ਵਾਲੇ ਜਾਂ ਸਰਦਾਰ ਕਪੂਰ ਸਿੰਘ ਉਹਨਾਂ ਦੇ ਨਾਲ ਕੀਤਾ ਔਰ ਕਿਹਾ ਵੀ ਸਾਡਾ ਵਿਰੋਧ ਕਿਉਂ ਕਰਦੇ ਨੇ, ਔਰ ਟੀ ਵੀ ਚੁਰਾਸੀ ਦੀ ਉਹਨਾਂ ਨੇ ਜੀ ਜਾਨ ਨਾਲ ਮਦਦ ਕਰਨ ਦੀ ਜਿਹੜੀ ਹੈ ਸਭ ਨੂੰ ਪ੍ਰੇਰਨਾ ਕੀਤੀ ਹੈ। ਸੋ ਅਸੀਂ ਸਮਝਦੇ ਹਾਂ ਵੀ ਇਹ ਬਹੁਤ ਵਾਰ ਜਾਣ ਬੁੱਝ ਕੇ ਵਾਲੀ ਇੱਕ ਕਲਾਸ ਹੁੰਦੀ ਹੈ।
ਜੀ।
ਉਹਨਾਂ ਨੂੰ ਤਾਂ ਤੁਸੀਂ ਕਹਿੰਦੇ ਹੋ ਜੀ ਉਹਨਾਂ ਨੂੰ ਕਬੀਰ ਸਾਹਿਬ ਨੇ ਫਰਮਾਇਆ, ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਇੱਕ ਉਹ ਨੇ ਕਿ ਜਿਨ੍ਹਾਂ ਨੂੰ ਸਭ ਪਤਾ ਹੈ ਮਨ ਦੇ ਵਿੱਚ ਕੀ ਹੈ ਤੇ ਜਾਣ ਕੇ ਕਰਦੇ ਨੇ, ਤੇ ਹੱਥ ਉਹ ਇਵੇਂ ਹੀ ਹੈ ਜਿਵੇਂ ਕਿਸੇ ਨੇ ਹੱਥ 'ਚ ਦੀਵਾ ਫੜਿਆ ਹੋਏ ਤੇ ਫਿਰ ਵੀ ਜਿਹੜਾ ਹਨੇਰੇ ਖੂਹ 'ਚ ਜਾ ਡਿੱਗੇ।
ਲੇਕਿਨ ਵੱਡਾ ਹਿੱਸਾ ਜਿਹੜਾ ਹੈ ਉਹਨਾਂ ਨੂੰ, ਜਿਵੇਂ ਮੈਂ ਅਕਸਰ ਕਹਿੰਦਾ ਵੀ ਪੜ੍ਹਨ ਪੜ੍ਹਾਉਣ ਦਾ ਸ਼ੌਕ ਨਹੀਂ ਹੈ, ਜਜ਼ਬਾਤੀ ਜਿਹੀ ਪਹੁੰਚ ਹੈ ਇਸ਼ੂਜ਼ ਦੇ ਉੱਤੇ ਔਰ ਬੜਾ ਪੇਤਲਾਪਨ ਹੈ। ਅਸੀਂ ਇਹ ਅਫਸੋਸ ਹੁੰਦਾ ਹੈ ਕਿ ਜਿਸ ਧਰਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਰੂਪੀ ਖਜ਼ਾਨਾ, ਜਿਹੜਾ ਹਰ ਐਂਗਲ ਤੋਂ ਡਿਵਾਈਨ ਵੀ, ਲਿਟਰਰੀ ਵੀ, ਦੁਨਿਆਵੀ ਵੀ, ਔਰ ਗੁਰੂ ਸਾਹਿਬਾਨ ਨੇ ਦਸ ਜਾਮਿਆਂ ਦੇ ਵਿੱਚ ਸਾਨੂੰ ਉਂਗਲ ਫੜ ਕੇ ਤੁਰਨਾ ਪੜ੍ਹਨਾ ਸਿਖਾਇਆ ਹੋਏ, ਅਸੀਂ ਇੰਨੇ ਕੁ ਵਲਨਰੇਬਲ ਹੈ।
ਜੀ
ਮੈਂ ਜਦੋਂ ਕਹਿੰਦਾ ਹੁੰਦਾ ਵੀ ਸਿਟਿੰਗ ਡਕਸ, ਕਿ ਅਸੀਂ ਬੈਠੀਆਂ ਬਤਖਾਂ, ਜਿਹੜਾ ਆਂਦਾ ਸ਼ੂਟ ਕਰਦਾ, ਝੋਲੇ 'ਚ ਪਾਉਂਦਾ, ਲੈ ਜਾਂਦਾ। ਔਰ ਕਦੇ ਅਕਾਲੀ ਬਾਦਲ ਕੇ ਕਰਦੇ ਰਹੇ ਜੋ ਕੁਝ, ਹੁਣ ਆਮ ਆਦਮੀ ਆ ਗਿਆ, ਕੱਲ੍ਹ ਨੂੰ ਕੋਈ ਹੋਰ ਆ ਜਾਏਗਾ। ਪਹਿਲਾਂ ਮਨਪ੍ਰੀਤ ਬਾਦਲ ਦੇ ਜਹਾਜ਼ ਤੇ ਚੜ੍ਹੇ ਹੋਏ ਸੀ ਕਿ ਜੀ ਆ ਗਿਆ, ਤਬਦੀਲੀ ਆ ਗਈ ਏ, ਇਹ ਹੁਣ ਛੜਵੀਂ ਪੱਗ ਕੇਸ ਪੀਲੀ ਪੱਗ ਬੰਨਣ ਲੱਗ ਗਿਆ ਕਿ ਜੀ ਭਗਤ ਸਿੰਘ ਦਾ ਪੁੱਤਰ ਜੰਮਿਆ ਹੈ। ਲੇਕਿਨ ਉਸ ਤੋਂ ਬਾਅਦ ਉਹ ਹੱਥ ਮਲੇ, ਫਿਰ ਜਿਹੜਾ ਨਵਾਂ ਆ ਗਿਆ ਕਿ ਭਾਈ ਇਹ ਹੀ ਹੁਣ ਕੋਈ ਸਾਡਾ ਪਾਰ ਉਤਾਰਾ ਕਰ ਦੇਗਾ। ਸੋ ਕੁੱਲ ਮਿਲਾ ਕੇ ਮੇਰੇ ਕੋਲ ਇਹਦਾ ਕੋਈ ਜਵਾਬ ਨਹੀਂ ਹੈ ਵੀ ਅਸੀਂ ਕੀ ਕਰ ਸਕਦੇ। ਅਸੀਂ ਅਵੇਅਰ ਕਰ ਸਕਦੇ ਹਾਂ, ਵਾਰਨ ਕਰ ਸਕਦੇ ਹਾਂ, ਜਿੱਥੇ ਸਾਡਾ ਥੋੜਾ ਬਹੁਤ ਜ਼ੋਰ ਪਏ ਉੱਥੇ ਪ੍ਰੋਟੈਸਟ ਕਰ ਸਕਦੇ ਹਾਂ।
ਜੀ।
ਇਸ ਤੋਂ ਬਿਯੋਂਡ ਜੇ ਵੱਡਾ ਹਿੱਸਾ ਕੌਮ ਦਾ ਔਰ ਬਾਹਰਲੇ ਸਿੱਖ, ਪੰਜਾਬ ਵਾਲਿਆਂ ਦੀ ਸਮਝ ਆ ਸਕਦੀ ਹੈ ਕਿ ਉਹਨਾਂ ਦੇ ਕੋਲ ਇੱਕ ਤਾਂ ਵੈਸੇ ਹੀ ਜਾਣਕਾਰੀ ਦੀ ਕਮੀ ਹੈ, ਉਹਨਾਂ ਤੱਕ ਗੱਲ ਪਹੁੰਚਦੀ ਨਹੀਂ ਹੈ, ਤੇ ਇੱਥੇ ਜਿਨ੍ਹਾਂ ਨੂੰ ਸਭ ਪਤਾ ਹੈ, ਜਿਹੜੇ ਇੱਕ ਇੱਕ ਸਟੈਪ ਅੱਗੇ ਪਿੱਛੇ ਦੇਖਦੇ ਨੇ ਕੀ ਹੋਇਆ, ਜੇ ਉਹਨਾਂ ਨੇ ਵੀ ਹਨੇਰੇ 'ਚ ਰਹਿਣਾ ਤੇ ਫਿਰ ਇਹ ਸੱਚਮੁੱਚ ਹੀ ਦੁਖਦ ਗੱਲ ਹੈ। ਟੀਵੀ ਚੁਰਾਸੀ ਦੀ ਉਹਨਾਂ ਨੇ ਹਮੇਸ਼ਾ ਹੀ ਵੀਰ ਪੌਲ ਸਿੰਘ ਇਸ ਦੇ ਲਈ ਜਿਹੜਾ ਸਪੋਰਟਿੰਗ ਲਾਈਨਸ ਹੁੰਦੀਆਂ ਨੇ ਇਹਨਾਂ ਦੀਆਂ। ਵੈਸੇ ਅਸੀਂ ਆਪਣੇ ਦਰਸ਼ਕਾਂ ਨੂੰ, ਖਾਸ ਤੌਰ ਤੇ ਜਿਹੜੇ East Coast, New York, New Jersey, Connecticut area 'ਚ ਨੇ ਸਰੋਤੇ, ਦੱਸਣਾ ਚਾਹੁੰਦੇ ਹਾਂ ਕਿ ਟੀਵੀ ਚੁਰਾਸੀ ਫੰਡ ਰੇਜ਼ਿੰਗ ਡਿਨਰ ਜਿਹੜਾ ਉਹ ਛੱਬੀ ਤਰੀਕ ਨੂੰ, ਸੈਚਰਡੇ ਛੱਬੀ ਮਾਰਚ, ਇੱਥੇ ਹੀ ਸਾਡੇ ਸਟੂਡੀਓ ਦੇ ਹਾਲ ਦੇ ਵਿੱਚ ਹੀ ਜਿਹੜਾ ਉਹ ਆਰਗੇਨਾਈਜ਼ ਕੀਤਾ ਜਾ ਰਿਹਾ।
ਜੀ
ਸੋ ਉਹਦੇ 'ਚ ਆਪਣੀਆਂ ਡੇਟਸ ਮਾਰਕ ਕਰ ਲੈਣ, ਵਿਦ ਫੈਮਿਲੀਜ਼ ਜਿਹੜਾ ਪਾਰਟਿਸਿਪੇਟ ਕਰੋ, ਔਰ ਉਹਦੇ 'ਚ ਬਿਲਕੁਲ ਬਰੀਫ ਜਿਹਾ ਫੰਕਸ਼ਨ ਹੋਏਗਾ ਦੋ ਤਿੰਨ ਘੰਟੇ ਦਾ, ਪਰ ਅਸੀਂ ਇਹ ਸਮਝਦੇ ਹਾਂ ਵੀ ਇਹ ਸਾਨੂੰ ਵੀ ਹੌਸਲਾ ਦੇਵੇਗਾ ਔਰ ਜਿਹੜੇ ਆਉਣ ਵਾਲੇ ਨੇ ਔਰ ਜਿਹੜੇ ਲੰਬੇ ਵਕਤ ਤੋਂ ਦੋ ਤਿੰਨ ਸਾਲ ਤੋਂ ਜੁੜੇ ਹੋਏ ਨੇ ਇਸ ਪ੍ਰੋਗਰਾਮ ਦੇ ਨਾਲ, ਉਹਨਾਂ ਨੂੰ ਵੀ ਇਹ ਲੱਗੇਗਾ ਕਿ ਭਾਈ ਜੇ ਉਹ ਨਾਲ ਜੁੜੇ ਨੇ ਤੇ ਘੱਟੋ ਘੱਟ ਅਸੀਂ ਦੱਸ ਸਕਾਂਗੇ ਕਿ ਅਸੀਂ ਕਿੱਥੋਂ ਕਿੱਥੇ ਤੱਕ ਆਏ।
ਜੀ।
ਔਰ ਜ਼ਾਹਰ ਹੈ ਕਿ ਹਰ ਚੀਜ਼ ਅਲਟੀਮੇਟਲੀ ਫਾਈਨੈਂਸ ਨਾਲ ਜੁੜੀ ਹੋਈ ਹੈ। ਔਰ ਮੈਂ ਅਕਸਰ ਇਹ ਸ਼ੇਅਰ ਦੁਹਰਾਉਂਦਾ ਹੁੰਦਾ ਜਦੋਂ ਕਦੇ ਕਹਿਣਾ ਹੋਏ ਕੁਛ ਕਿ ਐ ਜ਼ਰ ਤੂੰ ਖੁਦਾ ਤੋਂ ਨਹੀਂ ਵਾ ਲੇਕਿਨ ਵਾ ਖੁਦਾ ਖੁਦਾ ਸੇ ਕਮ ਵੀ ਨਹੀਂ, ਕਿ ਐ ਪੈਸੇ ਤੂੰ ਰੱਬ ਤੇ ਨਹੀਂ ਪਰ ਰੱਬ ਦੀ ਸਹੁੰ ਰੱਬ ਤੋਂ ਘੱਟ।
ਜੀ ਰੱਬ ਤੋਂ ਘੱਟ ਵੀ ਨਹੀਂ।
ਸੋ।
ਜੀ ਡਾਕਟਰ ਸਾਹਿਬ, ਪੈਸੇ ਤੋਂ ਬਿਨਾਂ ਦੁਨੀਆ ਚੱਲਦੀ ਵੀ ਕੋਈ ਨਹੀਂ ਹੈਗੀ। ਵੈਸੇ I think ਕਿ ਸਾਡੇ ਵਿਊਅਰ ਜ਼ਰੂਰ ਆਉਣਗੇ ਤੇ ਸਾਨੂੰ ਸਪੋਰਟ ਵੀ ਕਰਨਗੇ। ਤੇ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।